मतलब हम लोग पैसा तो कमाने निकल पड़ते हैं, पर अपने सपनों को जीना ये सबके लिए आसान बात नहीं है।
ਹਾਂਜੀ।
आपको देख इंस्पिरेशन मिल रहा है, हम लोगों को बहुत अच्छा लग रहा है।
ਕਮਰਾ ਨੰਬਰ ਬਾਰਾਂ ਜੀ। ਤੇ ਅੱਜ ਤੀਹ ਅਗਸਤ, ਦਿਨ ਹੈਗਾ ਸ਼ਨੀਵਾਰ। ਜਗ੍ਹਾ ਹੈਗੀ ਆ ਜੀ ਮਾਇਆਪੁਰ। ਟਿੰਡ ਫੌੜੀ ਸਾਰੀ ਇਕੱਠੀ ਕਰ ਲਈ ਜੀ, ਚੱਕ ਲਈ। ਤੇ ਭਾਈ ਦਫ਼ਤਰ ਵਾਲੇ ਚਾਰ ਪੰਜ ਵਾਰੀ ਹੁੱਜਾ ਮਾਰ ਗਏ, ਕਹਿੰਦੇ ਚਲੋ ਭਾਈ ਟਾਈਮ ਹੋ ਗਿਆ, ਜਾਓ ਹੁਣ। ਸਾਰੇ ਕਮਰੇ ਆਹ ਖਾਲੀ ਹੋ ਗਏ ਜੀ। ਹੱਥ ਨੇ ਜਿਹੜੀਆਂ ਹੋਰ ਸੰਗਤਾਂ ਆਉਣਗੀਆਂ ਉਹਨਾਂ ਨੂੰ ਦੇ ਦਿੱਤੇ ਜਾਣਗੇ। ਸਾਹਮਣੇ ਹੀ ਦਫ਼ਤਰ ਹੈਗਾ। ਤੇ ਆਪਣੇ ਸਾਈਕਲ, ਗੱਡੀਆਂ ਇਧਰਲੇ ਪਾਸੇ ਖੜੇ ਆ। ਨੀਸ਼ੂ ਬਾਈ ਵੀ ਤਿਆਰ ਬਰ ਤਿਆਰ ਹੈ, ਇੱਕ ਕਿੱਟ ਮਗਰ ਤੇ ਇੱਕ ਕਿੱਟ ਮੂਹਰੇ। ਬੰਨੀਏ ਜੀ ਸਮਾਨ ਸੱਲਾ। ਇਹ ਆਪਣਾ ਆ ਗਿਆ ਕਾਗਜ਼ ਜੀ ਮੀਂਹ ਤੋਂ ਬਚਣ ਵਾਸਤੇ। ਪਹਿਲਾਂ ਇਹ ਮੀਸ਼ੂ ਵਾਲੇ ਸਾਈਕਲ ਤੇ ਸੀ, ਹੁਣ ਇੱਧਰ ਰੱਖ ਲਿਆ। ਇੱਕ ਮੈਟ ਆ, ਬੈਗ ਹੋ ਗਿਆ ਤੇ ਛਤਰੀ ਆ ਗਈ ਉੱਪਰ ਜੀ, ਕਿਉਂਕਿ ਛਤਰੀ ਦੀ ਲੋੜ ਕੋਈ ਪਤਾ ਨਹੀਂ ਕਦੋਂ ਪੈ ਜੇ, ਇਹਨੂੰ ਆਪਾਂ ਉੱਪਰ ਹੀ ਰੱਖਾਂਗੇ। ਤੇ ਫਿਰ ਉਹ ਬੰਨਿਆ ਹੁੰਦਾ ਨਾ ਸਾਰਾ ਸਮਾਨ, ਔਖਾ ਹੋ ਜਾਂਦਾ ਥੱਲਿਓਂ ਕੱਢਣਾ ਕਿੱਟ ਕੁੱਟ ਕੇ, ਇੱਕਦਮ ਮੀਂਹ ਆ ਜਾਂਦਾ ਹੈਗਾ। ਪੰਪ ਵੀ ਉੱਪਰ ਹੀ, ਤੇ ਇਸ ਤੋਂ ਉੱਪਰ ਆਹਾ ਆਪਣਾ ਮੀਂਹ ਵਾਲਾ ਕੋਟ ਜਾ। ਇਸ ਲੋਟ ਇਹਦੇ ਨਾਲ ਬੈਗ ਵੀ ਢਕਿਆ ਜਾਂਦਾ, ਨਾਲੇ ਤਾਂ ਬੈਗ ਤੇ ਮਿੱਟੀ ਮੁੱਟੀ ਨਹੀਂ ਪੈਂਦੀ, ਨਹੀਂ ਬਾਹਲਾ ਗੰਦਾ ਜਿਹਾ ਹੋ ਜਾਂਦਾ, ਨਾਲੇ ਮਾੜੀ ਮੋਟੀ ਕਣੀ ਕਨਾਮਣ ਜੀ ਤੋਂ ਬਚਤ ਰਹਿੰਦੀ ਹੈਗੀ। ਤੇ ਮੂਹਰੇ ਦੀ ਆ ਜਾਂਦਾ, ਫਿਰ ਕੀ ਹੁੰਦਾ ਸੀ।
ਰਹੇ ਆ ਜੀ ਪਹਿਲੇ ਪੈਡਲ ਤੇ। ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਤੀਹ ਤਰੀਕ ਪਹਿਲੀ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ। ਇਹ ਹਜੇ ਆਪਾਂ ਮੰਦਿਰ ਦੇ ਅੰਦਰ ਹੀ ਫਿਰਦੇ ਆਂਗੇ ਜੀ। ਐਦਾਂ ਦੇ ਕੁਛ ਰਾਹ ਬਣੇ ਹੋਏ ਆ, ਇੱਧਰ ਸਾਈਕਲ ਮੋਟਰਸਾਈਕਲ ਵਾਸਤੇ ਤੇ ਪਰਲੇ ਪਾਸੇ ਸੰਗਤਾਂ ਪੈਦਲ ਜਾਂਦੀਆਂ ਨੇ। ਤੇ ਕਲਕੱਤਾ ਆਪਣਾ ਹੈਗਾ ਜੀ ਇੱਥੋਂ ਇੱਕ ਸੌ ਚਾਲੀ ਕਿਲੋਮੀਟਰ। ਅੱਜ ਨਹੀਂ ਪਹੁੰਚ ਸਕਦੇ ਆਪਾਂ, ਕੱਲ੍ਹ ਨੂੰ ਪੂਰੀ ਕੋਸ਼ਿਸ਼ ਕਰਾਂਗੇ ਵੀ ਕਲਕੱਤੇ ਆਪਾਂ ਪਹੁੰਚ ਜਾਈਏ। ਸਵੇਰੇ ਇੱਥੇ ਪੂਰੀ ਵੱਡੀ ਲਾਈਨ ਲੱਗੀ ਹੋਈ ਸੀਗੀ ਬਾਈ ਸੰਗਤਾਂ ਦੀ, ਹੁਣ ਵੀ ਕੁਛ ਸੰਗਤਾਂ ਖੜੀਆਂ ਨੇ ਹਜੇ। ਜਹਾਜ਼ ਤੇ ਜਾਣ ਤੋਂ ਪਹਿਲਾਂ ਜੀ ਉਹ ਬੈਠਾ ਭਾਈ ਸਾਹਮਣੇ ਟਿਕਟ ਵਾਲਾ, ਤੇ ਪੰਜ ਰੁਪਈਆਂ ਦੀ ਇੱਕ ਟਿਕਟ, ਕੱਲ੍ਹ ਤਾਂ ਲੱਗੀ ਨਹੀਂ ਸੀ ਤੇ ਅੱਜ ਲੱਗੀ ਹੈ, ਤੇ ਪੰਜ ਰੁਪਈਏ ਸਾਈਕਲ ਦੇ, ਚਾਲੀ ਰੁਪਈਏ ਆਪਣੇ ਲੱਗੇ ਆ ਸਾਰੇ ਭਰਾਵਾਂ ਦੇ ਚਾਰਾਂ ਦੇ। ਆ ਜਾਓ ਚੱਲੀਏ। ਚਲੋ ਬਾਈ ਮਿੱਤਰਾ, ਅੱਜ ਫੇਰ ਇੱਕ ਝੂਟਾ ਹੋਰ। ਆਓ ਤੁਰ ਗਿਆ ਜਹਾਜ਼ ਤਾਂ, ਲੈ ਹੋ ਗਈ ਉਹੀ ਗੱਲ, ਹੁਣ ਕੋਈ ਹੋਰ ਆਊਗਾ, ਉਡੀਕਣਾ ਪਊਗਾ ਦਸ ਵੀਹ ਮਿੰਟ। ਪਹਿਲਾਂ ਪਹਿਲਾਂ ਹੀ ਟੱਪ ਗਿਆ ਵਾ। ਐਂ ਲੱਗਦਾ ਜਿਵੇਂ ਕੱਖ ਕੁਤਰਨ ਵਾਲਾ ਇਹਦੇ ਤੇ ਇੰਜਣ ਰੱਖਿਆ ਹੁੰਦਾਗਾ, ਪਿਟ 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 ਉਵੇਂ ਆਵਾਜ਼ ਕਰਦਾਗਾ, ਪਰ ਇੰਜਣ ਤਾਂ ਕੋਈ ਤਕੜਾ ਹੋਊਗਾ। ਉਹ ਦੂਰੋਂ ਲਿਆਉਂਦੇ ਆ ਮੋੜ ਕੇ। ਆ ਗਿਆ ਓਏ, ਆ ਗਿਆ, ਆ ਗਿਆ। ਜਦੋਂ ਆਪਾਂ ਇੱਥੇ ਬਈ ਆਏ ਸੀਗੇ ਤੇ ਕੋਈ ਸਵਾਰੀ ਨਹੀਂ ਸੀਗੀ, ਤੇ ਸਵਾਰੀਆਂ ਵੀ ਪੂਰੀਆਂ ਆ ਗਈਆਂ। ਐਦਾਂ ਹੀ ਬਸ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਤੱਕ ਸਾਰਾ ਦਿਨ ਆਉਣ ਜਾਣ ਲੱਗਿਆ ਰਹਿੰਦਾ ਗਾ ਇੱਥੇ ਗੰਗਾ ਨਦੀ ਤੇ।
ਰਪਾਲ, ਤੈਨੂੰ ਉਹ ਤਾਂ ਨਾ ਬਿਠਾ ਦਈਏ ਤਾਂ ਕਮਰੇ ਤੇ ਕਿ ਉੱਥੇ ਬੈਠੇਗਾ ਫੰਗ ਜੇ ਤੇ ਮੂਹਰੇ?
ਕਿਤੇ ਇੱਥੇ।
ਹਾਂ, ਉੱਥੇ ਹੀ ਸਹੀ ਰਹੂਗਾ।
ਉਹ ਛਤਰੀਆਂ ਕਾਹਤੋਂ ਲੈ ਕੇ ਤੁਰੇ ਫਿਰਦੇ ਆ ਇਹ? ਕਿ ਧੁੱਪ ਪੈਂਦੀ ਆ?
ਧੁੱਪ ਪੈਂਦੀ ਆ, ਧੁੱਪ ਤੋਂ ਵੀ, ਮੀਂਹ ਤੋਂ ਵੀ।
ਪਾਣੀ ਨਾਲ ਜਿਹੜੀ ਧੁੱਪ ਵੱਜਦੀ ਆ ਨਾ, ਉਹ ਬਾਹਲੀ ਗੰਦੀ ਵੱਜਦੀ ਆ, ਤਾਂ ਕਰਕੇ ਲੋਕ ਛਤਰੀਆਂ ਲੈ ਕੇ ਰੱਖਦੇ ਆ।
ਐਡਾ ਦਾ ਕਿਹੜਾ ਅੱਠ ਦਿਨਾਂ ਦਾ ਇਹ ਟੂਰ ਹੈਗਾ, ਪੰਦਰਾਂ ਮਿੰਟਾਂ 'ਚ ਤਾਂ ਪਰਾਂ ਵਗ ਜਾਂਦੇ ਆ।
ਨਹੀਂ ਯਾਰ, ਫੇਰ ਵੀ ਧੁੱਪ ਤਾਂ ਵੱਜਦੀ।
ਪੰਦਰਾਂ ਵੀ ਨਹੀਂ ਲੱਗਦੇ ਹੁਣ। ਆਉਣ ਦੋ, ਆਉਣ ਦੋ, ਕੱਟ ਦੋ, ਕੱਟ ਦੋ। ਜਮਾ ਇੱਥੇ ਸੈੱਟ ਕਰਕੇ ਲਾਉਣਗੇ ਨਾਲ। ਆਉਣ ਦੋ ਜੀ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ। ਆਹ ਟਾਇਰ ਲੱਗੇ ਹੋਏ ਆ, ਟਾਇਰਾਂ ਦੇ ਨਾਲ ਲੱਗੂਗਾ ਆ ਕੇ। ਉਹ ਬੰਨਤਾ ਉਧਰ ਉਹਨੇ ਰੱਸਾ ਬਾਈ ਨੇ। ਹੋ ਗਏ ਸ਼ੁਰੂ। ਇਹ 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 ਹੁਣ ਲੱਗਿਆ ਸਹੀ ਟਿਕਾਣੇ ਤੇ। ਐਨੇ ਕਾਹਲੇ ਆ ਲੋਕ। ਜਾਂਦੀਆਂ ਸਕੂਟਰੀਆਂ ਸਕਾਟਰੀਆਂ ਵਿੱਚ ਹੀ ਖੇਡਦੀਆਂ। ਚੱਲ ਬਈ ਝੋਟਿਆ ਕਰਾਂ, ਚੱਲੀਏ ਆਪਾਂ ਵੀ। ਫੇਰ ਹੱਕਤਾ ਬਾਈ। ਚੱਲ ਚੱਲ, ਕੱਟ ਦੇ, ਕੱਟ ਦੇ, ਕੱਟ ਦੇ। ਇਧਰਲੇ ਪਾਸੇ ਸਵਾਰੀਆਂ ਦੇ ਬੈਠਣ ਨੂੰ ਵੀ ਥਾਂ ਹੈਗੀ ਆ। ਡਰਾਈਵਰ ਭਰਾ ਹੋਣੀ ਉਹ ਖੜੇ ਆ। ਇੱਥੇ ਖੜ ਕੇ ਆਉਂਦਾ ਬੁੱਲਾ ਪੂਰਾ। ਹਰਪਾਲ ਨੂੰ ਬਿਠਾਇਆ ਹੋਵੇ ਉਹ ਚੁੰਝ ਜੀ ਦੇ ਉੱਥੇ ਮੂਹਰੇ। ਸਫ਼ਰ ਹੋ ਗਿਆ ਜੀ ਆਪਣਾ ਸ਼ੁਰੂ। ਤੇ ਆ ਜਿਹੜਾ ਆਪਾਂ ਬਾਜ਼ਾਰ ਲੰਘੀ ਜਾਂਦੇ ਆ, ਇਹ ਹੈਗਾ ਨਿਮਤਾਲਾ ਬਾਜ਼ਾਰ। ਤੇ ਅੱਜ ਦੇ ਦਿਨ ਦਾ ਜੀ ਜਿਹੜਾ ਆਪਣਾ ਪਹਿਲਾ ਖਾਣ ਪੀਣ ਹੋਇਆ, ਗੱਡੀ ਆਪਣੀ ਦੋ ਦਿਨ ਹੋ ਗਏ ਜੀ ਚੌਲਾਂ ਤੇ ਤੁਰੀ ਜਾਂਦੀ ਹੈ। ਰੋਟੀ ਟੁੱਕ ਥੋੜਾ ਜਿਹਾ ਇੱਧਰ ਘੱਟ ਮਿਲਦਾਗਾ। ਠੀਕ ਆ ਜੀ, ਰੋਟੀ ਇੱਧਰ ਘੱਟ ਮਿਲਦੀ ਹੈ ਭਾਈ, ਚੌਲ ਜ਼ਿਆਦਾ ਮਿਲਦੇ ਹੈਗੇ।
ਇੱਕ ਦਾਲ ਦੇ ਦਿੰਦੇ ਚੌਲ ਦੇ ਨਾਲ ਤੇ ਇੱਕ ਸਬਜ਼ੀ ਚੌਲਾਂ ਨਾਲ, ਉਹ ਖਾ ਕੇ ਤੇ ਅੱਗੇ ਦਾ ਸਫ਼ਰ ਆ ਜਿਹੜਾ ਆਪਾਂ ਸ਼ੁਰੂ ਕਰਤਾ। ਲਗਭਗ ਸੱਤ ਅੱਠ ਕਿਲੋਮੀਟਰ ਦਾ ਸਫ਼ਰ ਆ ਜਿਹੜਾ ਹੁਣ ਤੱਕ ਆਪਾਂ ਕਰ ਚੁੱਕੇ ਆ। ਦੇਖਦੇ ਹਾਂ ਅੱਜ ਕਿੱਥੇ ਕੁ ਪਹੁੰਚਦੇ ਆ ਜੀ। ਨਵਾਂ ਦਿਨ ਤੇ ਨਵਾਂ ਸਫ਼ਰ, ਨਵੀਆਂ ਸੜਕਾਂ ਭਾਈ। ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਧੰਨਵਾਦ ਜੀ। ਸਮਾਂ ਪੌਣੇ ਇੱਕ ਹੋ ਗਿਆ ਜੀ ਤੇ ਲਗਭਗ ਹੁਣ ਤੱਕ ਆਪਾਂ ਤੀਹ ਕੁ ਕਿਲੋਮੀਟਰ ਦਾ ਸਫ਼ਰ ਜਿਹੜਾ ਕੱਢਿਆ। ਤੇ ਸਾਹਮਣੇ ਬਈ ਕਾਰ ਖੜੀ ਹੈਗੀ, ਨੰਬਰ ਹੈਗਾ ਡਬਲਯੂ ਬੀ, ਵੈਸਟ ਬੰਗਾਲ ਦਾ ਨੰਬਰ ਹੈਗਾ, ਇੱਥੋਂ ਦੀ ਆ। ਤੇ ਇਧਰਲੇ ਪਾਸੇ ਭਰਾ, ਇਧਰਲੇ ਪਾਸੇ ਨਾਲ ਭੈਣ। ਤੇ ਆਪਾਂ ਨੂੰ ਭਾਈ ਚਾਹ ਪਾਣੀ ਪਿਆਇਆ ਤੇ ਨਾਲ ਗੱਲਾਂ ਬਾਤਾਂ ਵੀ ਕਾਫੀ ਟਾਈਮ ਦੇ ਕਰੀ ਜਾਂਦੇ ਆ। ਪੁੱਛਦੇ ਆ ਨਾਮ ਵਗੈਰਾ ਕੀ ਆ। नमस्ते दीदी।
नमस्ते, आपसे मिलके बहुत अच्छा लगा। मतलब हम लोग पैसा तो कमाने निकल पड़ते हैं, पर अपने सपनों को जीना ये सबके लिए आसान बात नहीं है।
हाँ जी, हाँ
आपको देख के इंस्पिरेशन मिल रहा है हम लोगों को, बहुत अच्छा लग रहा है।
जी, बहुत शुक्रिया जी।
Very good, keep the keep it going. जैसे कि मतलब आप ऐसे अभी आपसे मिलके ऐसा फील हो रहा है कि आप जैसे अलग अलग स्टेट्स में घूमोगे तो एक एक सपना लेके तो घर से निकले होगे, तो आपके थ्रू शायद हम लोग भी थोड़ा छू जा रहे हैं।
हाँ जी, हाँ जी, बिल्कुल।
बहुत अच्छा लगा।
हाँ जी, मोटिवेशन ही एक अच्छा मैसेज देने का ही हमारा इरादा होता है हर एक जगह। तो अगर हमारे पास कुछ भी नहीं है, जितना भी है उतने से शुरू कर दो। कुछ भी करना चाहिए, कोई बिजनेस करना है, कोई काम करना है, घूमना है, जो है उससे शुरू करो।
हाँ, बस आपको देख के बहुत मोटिवेशन मिला मुझे आज। <laughs> बहुत अच्छा लगा।
अ, क्या नाम है आपका?
मेरा नाम जयिता सेनगुप्ता है।
ठीक है, ये हम कौन से शहर में खड़े हैं?
ये हम अभी पूर्व बर्धमान बर्धमान का एक क्या बोलते हैं, छोटा सा शहर है ये, की नाम नदाई।
ठीक, नदाई, ठीक है, ठीक है।
हाँ,
आप पंजाब आए हो कभी?
ये नहीं, अभी गए नहीं है, पर जाना है, जरूर जाना है, एक बार तो अमृतसर जाना ही है।
हाँ, जरूर आए, जरूर आए हो जी। ਠੀਕ ਹੈ, ਸ਼ੁਕਰੀਆ। ਪੱਛਮੀ ਬੰਗਾਲ ਦੇ ਤੁਹਾਨੂੰ ਪਤਾ ਜੀ ਆਪਾਂ ਏਰੀਏ ਦੇ ਵਿੱਚ ਫਿਰਦੇ ਆਂਗੇ ਤੇ ਇਹ ਏਰੀਆ ਹੈਗਾ ਮਾਇਆਪੁਰ ਦਾ। ਕਲਕੱਤਾ ਰਹਿ ਗਿਆ ਜੀ ਸੌ ਕਿਲੋਮੀਟਰ। ਤੇ ਇੱਕ ਤੁਹਾਨੂੰ ਬੜੀ ਵਧੀਆ ਚੀਜ਼ ਦਿਖਾਉਣਾ ਜੀ, ਇਹ ਸਾੜੀਆਂ ਬਣੀ ਜਾਂਦੀਆਂ ਨੇ, ਕਿਹੜੇ ਲੋਟ ਬਣਦੀਆਂ ਜੀ। ਆ ਦੇਖੋ, ਇਹਨਾਂ 'ਚ ਪਾਇਆ ਹੋਇਆ ਧਾਗਾ, ਇਹ ਜਿਹੜਾ ਆਹ ਸਿਉਣੇ ਰੰਗਾ ਧਾਗਾ ਗਾ, ਇਹ ਪਾਇਆ ਹੋਇਆ ਉਹਨਾਂ ਦੇ ਵਿੱਚ ਕਢਾਈ ਕਰਨ ਵਾਸਤੇ। ਕਿਹੜੇ ਲੋਟ ਦੀਆਂ ਮਸ਼ੀਨਾਂ ਨੇ, ਥੱਲੇ ਕਿਹੜੇ ਰੋਟ ਪੈਰ ਚੱਲਦੇ ਆ ਜੀ।
ਨਾਮ ਨਾਮ ਨਾਮ
নাম প্রদীপ বসাক।
ਇਹ क्या साड़ी?
শাড়ি।
हिंदी आती है आपको?
ও শাড়ি একটা আসামের শাড়ি বলে আর কি, এটা এটা আসামের শাড়ি বলে আর কি। রেট রেট তিন হাজার।
ਟਕਾ ਟਕਾ ਤਿੰਨ ਹਜ਼ਾਰ। ਬੰਗਾਲੀ ਬੋਲਦੇ ਆ ਜੀ ਜ਼ਿਆਦਾ, ਹਿੰਦੀ ਸਮਝ ਨਹੀਂ ਆਉਂਦੀ। ਤੇ ਤਿੰਨ ਹਜ਼ਾਰ ਦੀ ਕਹਿੰਦੇ ਇਹ ਸਾੜੀ ਹੈ ਜੀ ਜਿਹੜੀ ਇਹ ਬਣਾਈ ਜਾਂਦੇ ਆ। ਇਸ ਲੋਟ ਕਿਹੜੇ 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 ਲੋਟ ਬਰੀਕ ਧਾਗੇ ਹੈਗੇ, ਬਹੁਤ ਮਿਹਨਤ ਲੱਗਦੀ ਹੈ ਜੀ। ਤੇ ਥੋੜ੍ਹੀਆਂ ਜਿਹੀਆਂ
এখানে কোথায় এখানে কোথায় আসা হয়েছে? এখানে এখানে কোথায় থাকা হয়?
ਹਾਂ ਸਮਝ ਨਹੀਂ ਆਤਾ ਹਮੇਂ, ਬੰਗਾਲੀ ਨਹੀਂ ਸਮਝ ਆਤਾ।
কোথায়? যে সাইকেল দেখি, সাইকেল কোথা থেকে আনছে?
ਹਾਂ ਓ ਪਿੱਛੇ ਪਤਾ ਨਹੀਂ ਜੀ ਕੀ ਕਹਿੰਦੇ ਆ, ਸਮਝ ਨਹੀਂ ਆਉਂਦੀ। ਤੇ ਫਿਲਹਾਲ ਆਪਾਂ ਤਾਂ ਬਾਈ ਆਹ ਦੇਖਣ ਆਏ ਆਂਗੇ ਵੀ ਕਿਹੜੇ ਲੋਟ ਸਾੜੀਆਂ ਬਣਾਉਂਦੇ ਆ। ਆਹ ਵੀ ਧਾਗਾ ਹੀ ਹੈਗਾ, ਆਹ ਵੀ ਧਾਗਾ ਹੀ ਆ ਜੀ। ਉਹ ਕਾਲਾ ਧਾਗਾ ਹੋ ਗਿਆ, ਆਹ ਹੋਰ ਰੰਗ ਵਾਲਾ ਧਾਗਾ ਗਾ ਖਾਕੀ ਜਿਹਾ,
আমি তো হিন্দি পারি না গো।
ਆਹ ਚਿੱਟਾ ਧਾਗਾ ਇੱਧਰ, ਇੱਧਰਲੇ ਪਾਸੇ ਕੋਈ ਹੋਰ ਬਣਾਉਂਦੇ ਹੋਣਗੇ। ਇਸ ਲੋਟ ਦੇ ਆ ਛੋਟੇ ਛੋਟੇ ਕਾਰਖਾਨੇ ਆ ਜੀ ਸਾੜੀਆਂ ਬਣਾਉਣ ਵਾਲੇ। ਇੱਧਰਲੇ ਪਾਸੇ ਹੋਰ ਰੰਗ ਦੀ ਆ, ਆਹ ਕਢਾਈ ਕੀਤੀ ਡਿਜ਼ਾਈਨ ਪਾਏ ਹੋਏ ਹੈਗੇ। ਸਾੜੀਆਂ ਦੀ ਕਾਰੀਗਰੀ ਵੀ ਇੱਥੇ ਜੀ ਹੁੰਦੀ ਹੈਗੀ। ਠੀਕ ਆ ਦਾਦਾ, ਠੀਕ ਹੈ ਜੀ। ਤੇ ਇਹਨਾਂ ਨੂੰ ਜਿਵੇਂ ਆਪਾਂ ਕਹਿ ਦਈਏ ਵੀ ਠੀਕ ਆ ਭਾਈ ਚੱਲੇ ਆ, ਉੱਦਾਂ ਉੱਦਾਂ ਇਹਨਾਂ ਨੂੰ ਸਮਝ ਨਹੀਂ ਆਉਂਦਾ ਜੀ। ਆਪਾਂ ਕਹਿ ਦਈਏ ਭਾਈ ਠੀਕ ਆ ਚੱਲੇ ਆਂਗੇ ਅਸੀਂ, ਤੇ ਜੇ ਕਹਿ ਦਈਏ ਠੀਕ ਆ ਦਾਦਾ, ਫਿਰ ਕਹਿ ਦੇਣਗੇ ਠੀਕ ਆ ਜੀ, ਓਕੇ ਓਕੇ। ਤੇ ਆਪਾਂ ਨੂੰ ਵੀ ਇਹ ਕਿਸੇ ਬਾਈ ਨੇ ਦੱਸਿਆ ਸੀ ਫੋਨ ਕਰਕੇ ਵੀ ਇੱਦਾਂ ਬੋਲ ਦਿਆ ਕਰੋ, ਤੇ ਉੱਦਾਂ ਬੋਲ ਦਿੰਦੇ ਆ, ਫਿਰ ਇਹ ਸਿਰ ਹਿਲਾ ਦਿੰਦੇ ਆ ਵੀ ਭਾਈ ਠੀਕ ਆ, ਖੁਸ਼ ਵੀ ਹੋ ਜਾਂਦੇ ਹੈਗੇ। ਚੱਲਦੇ ਆ ਜੀ ਹੁਣ ਆਪਾਂ। ਤੇ ਪਿੱਛੇ ਭਰਾ ਟੱਕਰ ਗਿਆ ਸੀ ਜੀ ਇੱਕ ਹੋਰ, ਪਹਿਲਾਂ ਪੰਜ ਸੌ ਰੁਪਈਆ ਫੜਾਉਂਦਾ ਸੀਗਾ, ਆਪਾਂ ਪੈਸੇ ਫੜੇ ਨਹੀਂ ਗੇ ਬਾਈ ਤੋਂ। ਤੇ ਫਿਰ ਆਹ ਪਾਣੀ ਦੀਆਂ ਬੋਤਲਾਂ ਦੋ ਫੜਾ ਗਿਆ ਸੀ, ਵੱਡੀਆਂ ਪਾਣੀ ਦੀਆਂ ਬੋਤਲਾਂ। ਇੱਕ ਆਪਾਂ ਸੰਦੀਪ ਨੂੰ ਦੇਤੀ, ਸੰਦੀਪ ਸੀਗਾ ਨਾਲ, ਇੱਕ ਆ ਪਈ ਹੈਗੀ। ਪਾਣੀ ਦੀਆਂ ਦੋ ਵੱਡੀਆਂ ਬੋਤਲਾਂ ਦੇ ਗਿਆ ਸੀ। ਸੌ ਕਿਲੋਮੀਟਰ ਕਲਕੱਤਾ ਰਹਿ ਗਿਆ ਜੀ। ਟਾਈਮ ਸਵਾ ਇੱਕ ਦਾ ਹੋ ਗਿਆ। ਖਿੱਚਦੇ ਹਾਂ ਹੋਰ, ਹਜੇ ਤਾਂ ਬਹੁਤ ਟਾਈਮ ਪਿਆ। ਅੱਜ ਗਰਮੀ ਥੋੜ੍ਹੀ ਜ਼ਿਆਦਾ ਗਈ, ਲਗਭਗ ਚਾਲੀ ਕੁ ਕਿਲੋਮੀਟਰ ਤਾਂ ਹੋਰ ਜਾਣਾ ਚਾਹੀਦੇ ਆਂਗੇ। ਸਮਾਂ ਹੋ ਗਿਆ ਜੀ ਪੌਣੇ ਚਾਰ ਦਾ, ਤੇ ਆਪਾਂ ਪੰਜਾਹ ਕਿਲੋਮੀਟਰ ਦਾ ਸਫ਼ਰ ਕਰਕੇ ਇੱਥੇ ਇੱਕ ਢਾਬਾ ਗਾ, ਉੱਥੇ ਰੁਕੇ ਹੋਏ ਆ ਚਾਹ ਪੀਣ ਵਾਸਤੇ। ਤੇ ਅੱਜ ਬਾਈ ਬਹੁਤ ਗਰਮੀ ਸੀਗੀ ਤੇ ਬਹੁਤ ਬੁਰਾ ਹਾਲ ਹੋਇਆ। ਹੁਣ ਜਾ ਕੇ ਥੋੜ੍ਹਾ ਜਿਹਾ ਮੌਸਮ ਜਿਹੜਾ ਠੰਡਾ ਹੋ ਗਿਆ, ਜਿਵੇਂ ਤੁਸੀਂ ਮਗਰ ਦੇਖਿਆ ਨਾ ਬੱਦਲਵਾਈ ਆ, ਹੁਣ ਵਧੀਆ ਠੰਡੀ ਹਵਾ ਚੱਲੀ ਜਾਂਦੀ ਹੈਗੀ। ਤੇ ਪੰਜਾਹ ਕਿਲੋਮੀਟਰ ਦਾ ਸਫ਼ਰ ਕਰ ਲਿਆ, ਪੌਣੇ ਚਾਰ ਹੋ ਗਏ ਜੀ, ਤੇ ਲਗਭਗ ਵੀਹ ਪੱਚੀ ਕਿਲੋਮੀਟਰ ਦਾ ਹੋਰ ਖਿੱਚਾਂਗੇ।
ਜੇ ਆਪਾਂ ਬੰਗਾਲ ਤੇ ਪੰਜਾਬ ਦੀ ਗੱਲ ਕਰੀਏ ਜੀ, ਬੰਗਾਲ ਤੇ ਪੰਜਾਬ ਦੀ ਵੀ ਇੱਕ ਅਨੋਖੀ ਸਾਂਝ ਹੈਗੀ। ਜਿਵੇਂ ਪੰਜਾਬ 'ਚ ਮਹਿਮਾਨਬਾਜ਼ੀ ਹੁੰਦੀ ਹੈਗੀ, ਖੁੱਲ੍ਹੇ ਦਿਲਾਂ ਵਾਲੇ ਲੋਕ ਆਗੇ, ਉਸੇ ਤਰ੍ਹਾਂ ਹੀ ਬੰਗਾਲ ਦੇ ਵਿੱਚ ਖੁੱਲ੍ਹੇ ਦਿਲਾਂ ਵਾਲੇ ਲੋਕ ਤੇ ਮਹਿਮਾਨਬਾਜ਼ੀ ਖੁੱਲ੍ਹ ਕੇ ਕਰਦੇ ਆ ਜੀ ਆਏ ਗਏ ਦੀ। ਤੇ ਇਤਿਹਾਸਕ ਦੀ ਗੱਲ ਕਰੀਏ ਜੀ, ਇਤਿਹਾਸ ਦੀ, ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬੰਗਾਲ ਦਾ ਦੌਰਾ ਵੀ ਕੀਤਾ ਸੀਗਾ। ਆਜ਼ਾਦੀ ਦੇ ਵਾਸਤੇ ਬਈ ਦੋਹਾਂ ਰਾਜਾਂ ਨੇ ਸਾਰਿਆਂ ਨਾਲੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਨੇ, ਜਿਵੇਂ ਕਿ ਪੰਜਾਬ ਦੇ ਵਿੱਚੋਂ ਸਰਦਾਰ ਭਗਤ ਸਿੰਘ ਤੇ ਬੰਗਾਲ ਦੇ ਵਿੱਚੋਂ ਸੁਭਾਸ਼ ਚੰਦਰ ਬੋਸ ਜੀ। ਤੇ ਜੇ ਆਪਾਂ ਕਾਲੇ ਪਾਣੀ ਦੇ ਸਜ਼ਾਵਾਂ ਦੀ ਗੱਲ ਕਰੀਏ ਜੀ, ਜਿਹੜੀ ਜੇਲ੍ਹ ਹੈਗੀ ਆ ਅੰਡਮਾਨ ਨਿਕੋਬਾਰ ਦੇ ਵਿੱਚ ਇੱਕ ਟਾਪੂ ਤੇ ਜਿਹੜੀ ਉੱਥੇ ਜੇਲ੍ਹ ਬਣਾਈ ਗਈ ਹੈਗੀ, ਤਾਂ ਸਾਰਿਆਂ ਨਾਲੋਂ ਵੱਧ ਇਨਕਲਾਬੀਆਂ ਦੀ ਗਿਣਤੀ ਉੱਥੇ ਸੀਗੀ ਪੰਜਾਬ ਰਾਜ ਵਿੱਚੋਂ ਤੇ ਬੰਗਾਲ ਰਾਜ ਵਿੱਚੋਂ, ਦੋਨਾਂ ਦੀ ਗਿਣਤੀ ਜਿਹੜੀ ਕਾਲੇ ਪਾਣੀ ਦੀ ਜੇਲ੍ਹ ਉੱਥੇ ਜ਼ਿਆਦਾ ਸੀਗੀ ਜੀ। ਤੇ ਕਾਫੀ ਪੁਰਾਣੀ ਸਾਂਝ ਹੈਗੀ ਜੀ ਪੰਜਾਬੀਆਂ ਨਾਲ, ਪੰਜਾਬ ਨਾਲ ਬੰਗਾਲ ਦੀ। ਬੜੇ ਚੰਗੇ ਲੋਕ ਆ ਇੱਥੋਂ ਦੇ, ਤੇ ਬਾਕੀ ਵੀ ਸਾਰਾ ਆਲਾ ਦੁਆਲਾ ਬਹੁਤ ਵਧੀਆ ਜੀ ਸਭ ਕੁਛ। ਮੌਸਮ ਇੱਥੋਂ ਦਾ ਆ, ਮੀਂਹ ਆਉਣ ਲੱਗ ਗਿਆ ਹੁਣ, ਕਿਣਮਣ ਕਾਣੀ ਜਿਹੜੀ ਸ਼ੁਰੂ ਹੋਈ ਪਈ। ਆਪਾਂ ਵੀ ਸਾਈਕਲ ਇੱਧਰ ਸ਼ੈੱਡ ਥੱਲੇ ਕਰ ਲਈਏ ਭਾਈ, ਸਮਾਨ ਸੱਲਾ ਜਿਹੜਾ ਭਿੱਜ ਜਾਊਗਾ। ਪਹਿਲਾਂ ਇੱਕੇ ਦਮ ਗਰਮੀ ਤੇ ਹੁਣ ਇੱਕੇ ਦਮ ਪੂਰਾ ਵਧੀਆ ਮੌਸਮ। ਪਿੱਛੇ ਆਪਾਂ ਬਈ ਜਿਹੜੇ ਸਮੁੰਦਰੀ ਜਹਾਜ਼ ਦੇ ਵਿੱਚ ਝੂਟਾ ਲੈ ਕੇ ਆਏ ਆ ਹਨਾ, ਜੇ ਆਪਾਂ ਉਹਦੀ ਗੱਲ ਕਰੀਏ, ਉਹਨੂੰ ਨੌਕਾ ਵੀ ਕਹਿ ਦਿੰਦੇ ਆ। ਨੌਕਾ ਜਿਹੜਾ ਹਿੰਦੀ ਸੰਸਕ੍ਰਿਤੀ ਦਾ ਸ਼ਬਦ ਆ, ਇਹ ਹਿੰਦੀ ਸੰਸਕ੍ਰਿਤੀ ਦਾ ਸ਼ਬਦ ਆ, ਉਹਦੇ 'ਚ ਨੌਕਾ ਕਹਿ ਦਿੰਦੇ ਆ ਇਹਨੂੰ। ਤੇ ਜੇ ਆਪਾਂ ਪੰਜਾਬੀ 'ਚ ਗੱਲ ਕਰੀਏ, ਪੰਜਾਬੀ ਦੇ ਵਿੱਚ ਡੂੰਘੀ, ਪੰਜਾਬੀ ਤੇ ਹਿੰਦੀ ਦੇ ਪੰਜਾਬੀ ਤੇ ਹਿੰਦੀ ਦੇ ਵਿੱਚ ਇਹਨੂੰ ਡੂੰਘੀ ਕਿਹਾ ਜਾਂਦਾ, ਪਰ ਆਪਣੇ ਕਿਸ਼ਤੀ ਜ਼ਿਆਦਾ ਕਹਿ ਦਿੰਦੇ ਹੈਗੇ। ਕਿਸ਼ਤੀ, ਬੋਟ ਅੰਗਰੇਜ਼ੀ ਦੇ ਵਿੱਚ ਕਿਹਾ ਜਾਂਦਾ ਬੋਟ, ਠੀਕ ਹੈ ਜੀ। ਤੇ ਇਹਨੂੰ ਬੰਗਾਲੀ ਦੇ ਵਿੱਚ ਪਲਵਾ ਕਿਹਾ ਜਾਂਦਾ ਗਾ, ਜਿਹਦੇ 'ਚ ਆਪਾਂ ਝੂਟਾ ਲੈ ਕੇ ਆਏ ਆ, ਪਲਵਾ ਬੰਗਾਲੀ ਦੇ ਵਿੱਚ। ਤੇ ਇੱਕ ਸ਼ਬਦ ਆ ਜੀ ਤਰਨੀ, ਸੰਸਕ੍ਰਿਤੀ ਦਾ ਸ਼ਬਦ ਆ ਪੁਰਾਣਾ, ਤਰਨਾ ਤੋਂ ਬਣਿਆ ਹੋਇਆ ਤਰਨੀ, ਇਹਨੂੰ ਤਰਨੀ ਵੀ ਕਹਿ ਦਿੰਦੇ ਆ। ਤੇ ਬਾਕੀ ਇਹਨੂੰ ਬੋਟ ਕਹਿ ਲਓ, ਫੇਰੀ ਕਹਿ ਲਓ, ਤੇ ਭਾਵੇਂ ਆਪਣੇ ਭਾਈ ਜੱਟ ਸੌਦੇ ਵਾਂਗੂ ਮੇਰੇ ਵਾਂਗੂ ਇਹਨੂੰ ਸਮੁੰਦਰੀ ਜਹਾਜ਼ ਕਹਿ ਦਿਓ, ਠੀਕ ਹੈ ਜੀ। ਤੇ ਸਫ਼ਰ ਲਗਭਗ ਆਪਣਾ ਸੱਠ ਕਿਲੋਮੀਟਰ ਦਾ ਹੋ ਚੁੱਕਿਆ ਜੀ। ਮੌਸਮ ਵਧੀਆ ਇੱਕਦਮ ਠੰਡਾ ਹੋਇਆ ਹੋਇਆਗਾ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਪਹਿਲਾਂ ਬਹੁਤ ਗਰਮੀ ਸੀ, ਹੁਣ ਵਧੀਆ ਮੌਸਮ ਹੋਇਆ ਹੋਇਆ। ਮੀਂਹ ਵੀ ਪੈ ਹਟਿਆ, ਵਧੀਆ ਠੰਡੀ ਹੁਣ ਹਵਾ ਚੱਲੀ ਜਾਂਦੀ ਆ। ਹਵਾ ਤੰਗ ਵੀ ਕਰਦੀ ਆ ਤੇ ਵਧੀਆ ਵੀ ਲੱਗਦੀ ਆ, ਦੋਨੇ ਗੱਲਾਂ ਹੀ ਆ। ਕਿਉਂ ਸੰਦੀਪ?
ਹਾਂਜੀ ਹਾਂਜੀ ਬਈ, ਪਹਿਲਾਂ ਗਰਮੀ ਸੀ, ਹੁਣ ਵਧੀਆ ਮੌਸਮ ਠੰਡਾ ਹੋ ਗਿਆ। ਭਈਆ ਕਹਾਂ ਸੇ ਆਇਆ? ਪੰਜਾਬ ਸੇ ਆਇਆ ਸਰ।
ਪੰਜਾਬ ਸੇ ਜੀ, ਪੰਜਾਬ ਸੇ। ਹਾਂਜੀ,
पूरा घूमेगा सर। आप किधर से सर?
ਪੱਛਮੀ ਬੰਗਾਲ। ਸਾਹਮਣੇ ਆ ਗਿਆ ਜੀ ਇੱਕ ਹੋਰ ਟੋਲ ਪਲਾਜ਼ਾ। ਆਪਣੇ ਆਪਣਾ ਪੱਛਮੀ ਬੰਗਾਲ ਦੇ ਵਿੱਚ ਅੱਜ ਚੌਥੇ ਦਿਨ ਦਾ ਸਫ਼ਰ ਹੈ ਇਹ, ਤੇ ਚਾਰਾਂ ਦਿਨਾਂ ਦੇ ਵਿੱਚ ਆਪਾਂ ਨੂੰ ਇਦਾਂ ਦੇ ਟੋਲ ਪਲਾਜ਼ੇ ਮਿਲੇ ਆ ਭਾਈ, ਇਕੱਲੇ ਖਾਲੀ ਆ ਕਮਰੇ 'ਚ ਬਣੇ ਹੋਏ। ਤੇ ਇਹਦਾ ਤਾਂ ਹਾਲ ਹੋਰ ਵੀ ਮਾੜਾ ਗਾ, ਇਹਦਾ ਕੋਈ ਨਾ ਕੋਈ ਬਾਰੀ ਨਾ ਟਾਕੀ, ਕੁਛ ਵੀ ਨਹੀਂ ਹੈਗਾ, ਐਦਾਂ ਹੋਇਆ ਪਿਆ ਭਾਈ ਇਹ ਟੋਲ ਪਲਾਜ਼ਾ। ਤੇ ਮਾਇਆਪੁਰ ਤੋਂ ਲੈ ਕੇ ਜੀ ਇੱਧਰ ਤੱਕ ਮਾਇਆਪੁਰ ਦਾ ਏਰੀਏ 'ਚ ਤੇ ਆ ਗਾਹਾਂ ਵੀ ਇਹ ਬਾਣ ਥੋੜੇ ਜਿਹੇ ਚੰਗੇ ਆ ਜਾਂਦੇ ਆ, ਉਪਜਾਊ ਬਾਣ ਆ ਜਾਂਦੇ ਹੈਗੇ। ਜਿਵੇਂ ਪਿੱਛੇ ਝਾਰਖੰਡ ਦੇ ਵਿੱਚ ਤੇ ਜਦੋਂ ਵੀ ਆਪਾਂ ਬੰਗਾਲ ਦੇ ਵਿੱਚ ਬੜੇ ਸੀਗੇ, ਉਹ ਪਹਿਲਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਬਾਣ ਸੀਗੇ ਜਿਹੜੇ ਜ਼ਿਆਦਾ ਮਾੜੇ ਸੀਗੇ, ਉਹਨੇ ਉਪਜਾਊ ਨਹੀਂ ਸੀਗੇ। ਇਕੱਲਾ ਕਹਿ ਸਕਦੇ ਹਾਂ ਆਪਾਂ ਵੀ ਝੋਨਾ ਹੁੰਦਾ ਸੀਗਾ, ਹੋਰ ਐਡਾ ਕੁਛ ਖਾਸ ਨਹੀਂ ਸੀਗਾ। ਤੇ ਇਧਰਲੇ ਬਾਣਾਂ ਦੇ ਵਿੱਚ ਆਪਾਂ ਦੇਖਿਆ ਬਈ ਗੰਨਾ ਤੇ ਸਬਜ਼ੀ ਹੋ ਗਈ ਸਾਰੀ, ਝੋਨਾ ਵੀ, ਤੇ ਹੋਰ ਪਪੀਤੇ ਦੇ ਦਰਖਤ ਹੋ ਗਏ, ਛੋਟੇ ਛੋਟੇ ਪਪੀਤੇ ਦੇ ਬੂਟੇ ਹੋ ਗਏ, ਕੇਲੇ ਹੋ ਗਏ, ਤੇ ਲਗਭਗ ਸਾਰਾ ਕੁਛ ਹੀ ਇੱਧਰ ਹੋਈ ਜਾਂਦਾ ਗਾ। ਜਿਵੇਂ ਆਹ ਪਤਾ ਨਹੀਂ ਕੀ ਬੀਜਿਆ ਹੋਇਆਗਾ, ਆਹ ਬੂਟੇ ਬਾਟੇ ਜਿਹੇ ਰੱਖੇ ਹੋਏ ਆ, ਨਰਸਰੀ ਆ ਇਹ ਤਾਂ ਛੋਟੀ ਜਿਹੀ। ਆਹ ਕੇਲੇ ਖੜੇ ਆਗੇ। ਇੱਧਰ ਜ਼ਮੀਨ ਹੈਗੀ ਆ ਜਿਹੜੀ ਉਪਜਾਊ ਆ ਵਧੀਆ। ਸਮਾਂ ਸਾਢੇ ਛੇ ਹੋ ਗਿਆ ਜੀ, ਤੇ ਪਤਾ ਨਹੀਂ ਇਹ ਕਿਹੜਾ ਪਿੰਡ ਆ ਭਾਈ, ਕੋਈ ਨਾਂ ਨੂੰ ਅਤਾ ਪਤਾ ਹਜੇ ਪਤਾ ਨਹੀਂ ਲੱਗਿਆ। ਖੜੇ ਆ ਜੀ, ਨੀਸ਼ੂ ਨੂੰ ਉਡੀਕੀ ਜਾਂਦੇ ਆ, ਥੋੜਾ ਜਿਹਾ ਮਗਰ ਆਗਾ, ਕਹਿੰਦਾ ਸੀ ਆ ਗਿਆ। ਤੇ ਰਹਿਣ ਦੀ ਕੋਈ ਥਾਂ ਲਗਭਗ ਆਪਾਂ ਚਾਲੀ ਪੰਤਾਲੀ ਮਿੰਟਾਂ ਤੋਂ ਦੇਖਦੇ ਆਉਂਦੇ ਹਾਂ, ਆਸਾ ਪਾਸਾ ਕੋਈ ਢਾਬਾ ਮਿਲ ਜੇ, ਕੋਈ ਪੈਟਰੋਲ ਪੰਪ ਮਿਲ ਜੇ, ਪਰ ਨਾ ਹਜੇ ਤੱਕ ਕੋਈ ਢਾਬਾ ਆਇਆ ਜੀ ਤੇ ਨਾ ਹੀ ਕੋਈ ਪੈਟਰੋਲ ਪੰਪ ਆਇਆਗਾ ਜਿੱਥੇ ਆਪਾਂ ਰਾਤ ਕੱਟ ਸਕੀਏ। ਤੇ ਥੋੜਾ ਜਿਹਾ ਹੋਰ ਚੱਲਦੇ ਹਾਂ ਜੀ, ਦੋ ਚਾਰ ਕਿਲੋਮੀਟਰ ਦੇਖਦੇ ਹਾਂ ਕੋਈ ਵਧੀਆ ਜਗ੍ਹਾ ਮਿਲ ਜੇ, ਕੋਈ ਢਾਬਾ ਮਿਲ ਜੇ, ਭਲਾਂ ਦੀ ਪੈਟਰੋਲ ਪੰਪ ਹੋਵੇ, ਭਲਾਂ ਦੀ ਕੋਈ ਮੰਦਿਰ ਹੋਵੇ ਜੀ। ਤੇ ਹਜੇ ਕੋਈ ਰਹਿਣ ਦਾ ਆਪਣਾ ਪ੍ਰਬੰਧ ਬੰਦੋਬਸਤ ਜਿਹੜਾ ਨਹੀਂ ਹੋਇਆ। ਹਨੇਰਾ ਹੋ ਚੁੱਕਿਆ, ਟਾਈਮ ਬਾਈ ਸਾਢੇ ਛੇ।
ਪਿੱਛੋਂ ਬਾਈਆਂ ਤੋਂ ਪਤਾ ਕਰਿਆ ਸੀ, ਕਹਿੰਦੇ ਭਾਈ ਅੱਗੇ ਪੈਟਰੋਲ ਪੰਪ ਹੈਗਾਗਾ, ਉੱਥੇ ਰਾਤ ਕੱਟ ਲਿਓ। ਅੱਗੇ ਆ ਕੇ ਦੇਖਿਆ ਤਾਂ ਪੈਟਰੋਲ ਪੰਪ ਦੀ ਹਾਲਤ ਬਾਈ ਤੁਸੀਂ ਆਪ ਹੀ ਦੇਖ ਲਓ ਕਿਹੜੇ ਲੋਟ ਹੈਗੀ, ਚਿੱਕੜ ਚਾਲਾ ਹੋਇਆ ਪਿਆਗਾ। ਤੇ ਇਧਰਲੇ ਪਾਸੇ ਬਾਈ ਹੈ, ਇਹਨਾਂ ਤੋਂ ਪਤਾ ਕਰਦੇ ਆ ਆਗੇ ਵੀ ਅੱਗੇ ਕੋਈ ਪੈਟਰੋਲ ਪੰਪ ਹੈਗਾ ਕਿ ਨਹੀਂ। क्या नाम है जी आपका?
दिलीप सिंह।
आगे कोई पेट्रोल पंप है?
ये दो किलोमीटर आगे है।
एच पी पेट्रोल पंप ऐसा तो नहीं है?
नहीं, ऐसा नहीं, वो अच्छा है।
बढ़िया है, रात कट जाएगी?
वहाँ रात वो सोने के लिए नहीं बोल पाएंगे।
अच्छा
हाँ?
ठीक है। ये ये कौन सा शहर है? ये गांव कौन सा?
ये ये वाला मोगरा है, मोगरा मोगरा।
मोगरा। कलकत्ता कितना रह गया यहाँ से?
यहाँ से साठ किलोमीटर।
साठ किलोमीटर। ठीक है जी। आपका क्या नाम है भाई? आप भी आ जाओ थोड़ा बोलो।
संजय यादव।
सन्या ਸੰਜੇ ਯਾਦਵ, ਠੀਕ ਹੈ ਭਾਈ, ਸ਼ੁਕਰੀਆ ਜੀ।
संजय यादव।
ਅੱਜ ਦੀ ਰਾਤ ਕੱਟਣ ਦਾ ਪ੍ਰਬੰਧ ਹੋ ਗਿਆ ਜੀ, ਜਿਹੜਾ ਤੁਸੀਂ ਆਪਣੇ ਪਿੱਛੇ ਐਚ ਪੀ ਪੈਟਰੋਲ ਪੰਪ ਦੇਖੀ ਜਾਂਦੇ ਹੋ। ਇੱਥੇ ਜਿਵੇਂ ਹੀ ਆਪਾਂ ਨੂੰ ਬਾਈਆਂ ਨੇ ਪਿੱਛੇ ਦੱਸਿਆ ਸੀ ਭਾਈ ਵੀ ਅੱਗੇ ਪੈਟਰੋਲ ਪੰਪ ਆ ਡੇਢ ਦੋ ਕਿਲੋਮੀਟਰ ਤੇ, ਤੇ ਉਸੇ ਪੈਟਰੋਲ ਪੰਪ ਤੇ ਆਪਾਂ ਆ ਕੇ ਰੁਕ ਗਏ। ਬਾਈਆਂ ਨਾਲ ਗੱਲਬਾਤ ਕਰੀ ਜੀ, ਇਹਨਾਂ ਨੇ ਹਾਂ ਕਰਤੀ, ਕਹਿੰਦੇ ਭਾਈ ਰਹਿ ਪੋ। ਅੱਜ ਦੀ ਰਾਤ ਆਪਾਂ ਇਸ ਪੈਟਰੋਲ ਪੰਪ ਤੇ ਕੱਟਾਂਗੇ ਜੀ। ਸਾਈਕਲ ਇਧਰਲੇ ਪਾਸੇ ਹੋ ਖੱਲ ਖੂੰਜੇ ਵਿੱਚ ਮਗਰ ਲਾਏ ਪਏ ਹੈਗੇ ਆ, ਉਹ ਪਿੱਛੇ ਬਾਈ ਕਚੋਰ ਜੀ ਚਲਾਏ ਪਏ ਆ ਸਾਈਕਲ। ਤੇ ਇੱਥੇ ਹੀ ਬਸ ਆਸੇ ਪਾਸੇ ਜੇ ਕਿਸੇ ਪਾਸੇ ਹੋ ਜਾਂਗੇ, ਟੇਢੇ ਲੇਟ ਜਾਂਗੇ। ਤੇ ਹੁਣ ਜਿਹੜਾ ਖਾਣ ਪੀਣ ਦਾ ਮਾੜਾ ਮੋਟਾ ਦੇਖ ਲਈਏ ਭਾਈ ਕੀ ਖਾਈਏ। ਅੰਗੜਾਈਆਂ ਲੈਣਾ।
ਢੂਹੀ ਦੁਖੀ ਜਾਂਦੀ ਹੈ ਮੇਰੀ ਅੱਜ ਯਾਰ।
ਸਾਈਕਲ ਆਪਣੇ ਇੱਧਰ ਖੜੇ ਆ ਜੀ, ਤੇ ਮੀਂਹ ਕਣੀ ਤੋਂ ਉੱਤੇ ਤਰਪਾਲ ਪਾਤੀ ਆ ਚਾਰਾਂ ਸਾਈਕਲਾਂ ਦੇ ਉੱਤੇ। ਤੇ ਆਪਣੇ ਸੌਣ ਦਾ ਪ੍ਰਬੰਧ ਇਧਰਲੇ ਪਾਸੇ ਬੈੱਡ ਲੱਗ ਚੁੱਕਿਆ ਜੀ। ਇੱਥੇ ਅੱਜ ਦੀ ਰਾਤ ਆਪਾਂ ਕੱਟਣੀ ਹੈਗੀ। ਤੇ ਖਾਣਾ ਪੀਣਾ ਆਪਣਾ ਆ ਪਿਆ ਜੀ, ਦੋ ਦੁੱਧ ਦੇ ਪੈਕਟ ਖਾਲੀ ਕਰੇ, ਦੁੱਧ ਪੀਤਾ ਗਾ ਜੀ ਟਕਾ ਕੇ, ਦੋ ਲੀਟਰ ਦੁੱਧ ਸੀਗਾ, ਵਧੀਆ ਡੰਗਾ ਲੈ ਗਿਆ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ। ਤੇ ਸਮਾਪਤੀ ਕਰਨ ਤੋਂ ਪਹਿਲਾਂ ਭਾਈ ਜਿਵੇਂ ਸਾਰਿਆਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹੈਗੇ। ਵੈਸੇ ਤਾਂ ਜੀ ਪੰਜਾਬ ਇੱਕ ਇੱਦਾਂ ਦਾ ਰਾਜ ਹੈਗਾ ਵੀ ਦੇਸ਼ ਵਿਦੇਸ਼ ਦੇ ਵਿੱਚ ਕਿਤੇ ਵੀ ਐਦਾਂ ਦਾ ਰੱਬ ਨਾ ਕਰੇ ਕਾਰਨ ਬਣਦੇ ਹੈਗੇ ਹਨਾ, ਤਾਂ ਪੰਜਾਬ ਸਭ ਤੋਂ ਅੱਗੇ ਹੁੰਦਾ ਗਾ ਮਦਦ ਕਰਨ ਵਾਸਤੇ, ਪਰ ਅੱਜ ਪੰਜਾਬ ਨੂੰ ਹੀ ਲੋੜ ਆ ਗਈ ਪੰਜਾਬ ਦੀ। ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਵੀ ਜੋ ਵੀ ਕਿਣਕਾ ਫੁਲਕਾ ਹਨਾ ਤੇ ਮਦਦ ਕੀਤੀ ਜਾਵੇ ਜਿੱਥੇ ਹੜ੍ਹ ਆਏ ਹੋਏ ਹੈਗੇ। ਤੇ ਇੱਕ ਆਹ ਬੱਚੀ ਦਾ ਜਨਮ ਦਿਨ ਆ ਜੀ, ਨਾਮ ਹੈਗਾ ਤਨਵੀਰ ਕੌਰ ਗਿੱਲ, ਪਿੰਡ ਕਬੱਦੀ, ਜ਼ਿਲ੍ਹਾ ਹੈਗਾ ਲੁਧਿਆਣਾ, ਪੰਜਵਾਂ ਜਨਮ ਦਿਨ ਹੈਗਾ। ਤੇ ਜਨਮ ਦਿਨ ਦੀਆਂ ਬੱਚੀ ਨੂੰ ਬਹੁਤ ਬਹੁਤ ਵਧਾਈਆਂ ਤੇ ਸਾਰੇ ਪਰਿਵਾਰ ਨੂੰ ਵੀ ਭਾਈ ਬਹੁਤ ਬਹੁਤ ਵਧਾਈਆਂ। ਤੇ ਇੱਕ ਆਹ ਹੋਰ ਬੱਚੇ ਦਾ ਜਨਮ ਦਿਨ ਹੈਗਾ, ਬੱਚੇ ਦਾ ਨਾਂ ਹੈਗਾ ਰਿਸ਼ਭ ਸਿੰਘ, ਰਾਮਪੁਰਾ ਫੂਲ ਤੋਂ ਆ। ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ ਬੱਚੇ ਨੂੰ ਤੇ ਬੱਚੇ ਦੇ ਪਰਿਵਾਰ ਨੂੰ। ਤੇ ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਜੀ, ਜਿਹੜਾ ਸਮੇਂ ਚੋਂ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਇੰਨੇ ਚੰਗੇ ਚੰਗੇ ਜਿਹੜੇ ਕਮੈਂਟ ਕਰਦੇ ਹੋ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਤੇ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਭ ਨੂੰ।